ਵਾਲਾ ਦੋਨੋਂ ਪਾਸੇ ਜੈਕਟ ਪਾਈ ਜੀ ਵੀਰੇ, 1250 ਰੁਪਏ ਵੀਰੇ।
ਠੀਕ ਹੈ ਜੀ। 3 ਪੀਸ ਦੋਸਤੋ 1250 ਰੁਪਏ ਦਾ।
ਕੋਟ ਤੇ ਪੈਂਟ।
ਠੀਕ ਹੈ ਜੀ।
ਪਹਿਲਾਂ ਰੇਟ ਸੀ 2400, 2500 ਰੁਪਏ।
ਹਾਂਜੀ।
ਕੋਈ 2400 ਨਹੀਂ, ਕੋਈ 25 ਨਹੀਂ, 850 ਰੁਪਏ ਦਾ।
ਸਿਰਫ ਹੀ?
ਸਿਰਫ 850 ਰੁਪਏ ਦਾ ਵੀਰੇ।
ਉਹ ਯਾਰ ਸਿਰਫ।
ਆਪਾਂ ਲੋਕਾਂ ਦਾ ਫਾਇਦਾ ਕਰਨਾ। ਕਾ ਸ਼ੇਰਵਾਨੀ ਹੈ ਜੀ।
ਇਹਦਾ ਕਿੰਨਾ ਕਿਰਾਇਆ ਜੀ?
ਇਹ ਦੇਖੋ, ਕੋਈ ਕਿਰਾਇਆ ਨਹੀਂ, ਕੋਈ ਕੁਛ ਨਹੀਂ। ਪਹਿਲਾਂ ਅਸੀਂ ਮੁੱਲ ਵੇਚਦੇ ਸੀ 7000 ਰੁਪਏ, 8000 ਰੁਪਇਆ ਤੇ ਕਿਰਾਇਆ 25-2500 ਕਿਰਾਇਆ ਲੈਂਦੇ ਸੀਗੇ।
ਹਾਂਜੀ। ਹਾਂਜੀ।
ਹੁਣ ਕੋਈ 2500 ਨਹੀਂ, ਕੋਈ 3000, 2000 ਰੁਪਏ ਮੁੱਲ ਹੀ ਦੇ ਦਾਂਗੇ ਆਪਾਂ ਸਾਰੀ।
ਮੁੱਲ ਜੀ?
ਮੁੱਲ ਹੀ 2000 ਦੇ ਦਾਂਗੇ ਉਹ।
ਅੱਛਾ ਜੀ।
ਇਹ ਹੈ ਜੀ ਪੈਂਟ ਸ਼ਰਟ ਰੈਮੰਡ ਦੀ, ਗਵਾਲੀਅਰ ਦੀ ਤੇ ਵਿਮਲ ਦੀ। ਇਹ ਪੈਂਟ ਹੈ, ਇਹ ਨਾਲ ਸ਼ਰਟ ਹੈ। ਡਿਜ਼ਾਈਨ ਜਿਹੜੇ ਕਹੋਗੇ ਉਹੀ ਮਿਲ ਜਾਣਗੇ ਜੀ। ਆ ਲਓ।
ਸ਼ਰਟ ਚਾਹੇ ਆਹ ਲੈ ਲਓ, ਚਾਹੇ ਕੋਈ ਲੈ ਲਓ, ਡਿਜ਼ਾਈਨ ਪਈ ਆ।
ਹਾਂਜੀ, ਪਹਿਲਾਂ ਇਹ ਸੀ 1800 ਰੁਪਏ ਦਾ, ਹੁਣ ਕੋਈ 1800 ਨਹੀਂ, ਕੋਈ 2000 ਨਹੀਂ, 550 ਰੁਪਏ ਦੀ।
ਲੈ ਵੀ ਦੋਸਤੋ, ਆਪਾਂ ਪਹੁੰਚੇ ਹੋਏ ਹਾਂ ਬਠਿੰਡਾ ਦੇ ਵਿੱਚ ਤੇ ਬਹੁਤ ਵੱਡੀ ਸੇਲ ਲੱਗ ਚੁੱਕੀ ਆ। ਪਹਿਲਾਂ ਵਾਂਗੂ ਦੋਸਤੋ ਪੈਂਟ ਕੋਟ ਚਾਹੇ ਬਣਿਆ ਬਣਾਇਆ ਲੈ ਲਓ, ਚਾਹੇ ਕੱਪੜਾ ਲੈ ਲਓ। ਆਪਾਂ ਖੜੇ ਹੋ ਦੋਸਤੋ ਮਾਤਾ ਰਾਣੀ ਵਾਲੀ ਗਲੀ, ਨੇੜੇ ਹਨੂਮਾਨ ਮੰਦਿਰ, ਮਹਿਣਾ ਚੌਕ ਦੇ ਕੋਲੇ ਜੀ। ਠੀਕ ਹੈ, ਤੇ ਆਪਾਂ ਪਹੁੰਚੇ ਹੋਏ ਹਾਂ ਕਾਲੜੇ ਦੀ ਹੱਟੀ ਦੇ ਉੱਤੇ। ਆਹ ਜਿਹੜੇ ਆਫਰ ਨਾ, ਇਹ ਤੁਹਾਨੂੰ ਮਿਲਣੇ ਹੀ ਮਿਲਣੇ ਨੇ ਦੋਸਤੋ। ਆਹ ਚੀਜ਼ਾਂ, ਆਹ ਰੇਟ ਕਿਤੋਂ ਵੀ ਨਹੀਂ ਮਿਲਦੀਆਂ ਹੈਗੀਆਂ। ਬਾਕੀ ਇਧਰਲੇ ਪਾਸੇ ਤੁਹਾਨੂੰ ਦਿਖਾ ਦਿੰਦਾ ਦੋਸਤੋ, ਸਟਾਕ ਕਲੀਅਰ ਸੇਲ ਲੱਗ ਚੁੱਕੀ ਹੈਗੀ। ਕੋਟ ਪੈਂਟ ਹੋ ਗਿਆ ਤੇ ਕੱਪੜਾ ਹੋ ਗਿਆ, ਬਲੇਜ਼ਰ ਹੋ ਗਿਆ, ਕੁਝ ਵੀ ਤੁਸੀਂ ਲੈ ਸਕਦੇ ਹੋ। ਤੇ ਆਜੋ ਬੜੀ ਗੱਲਬਾਤ ਕਰਦੇ ਆ ਕੀ ਕੁਛ ਆ ਤੇ ਕਿਹੋ ਜਿਹੀ ਵੈਰਾਈਟੀ ਆ। ਕਾਲੜਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਜਨਾਬ?
ਹਾਂ ਠੀਕ ਹੈ ਜੀ, ਮਿਹਰਬਾਨੀ ਹੈ ਜਨਾਬ ਦੀ।
ਕਿਆ ਬਾਤ ਹੈ। ਅੱਛਾ ਭਾਈ, ਆਪਾਂ ਸਟਾਕ ਸਾਰਾ ਕਲੀਅਰ ਕਰਨਾ ਫਿਰ ਪਹਿਲਾਂ ਹੀ ਥੋੜਾ ਜਿਹਾ।
ਹਾਂਜੀ, ਸਾਰਾ ਕਲੀਅਰ ਕਰਨਾ ਜੀ, ਹੁਣ ਥੋੜਾ ਰਹਿ ਗਿਆ, ਬਾਕੀ ਉਹ ਵੀ ਆਪਾਂ ਕਲੀਅਰ ਕਰ ਦੇਣਾ ਹੈਗਾ। ਤੇ ਬਹੁਤ ਜ਼ਿਆਦਾ ਸੇਲ, ਸਸਤੀ ਸੇਲ ਲਾਤੀ ਆਪਾਂ।
ਹਾਂ, ਕਹਿੰਦਾ ਉਹ ਜਿਹੜੇ ਪਹਿਲਾਂ ਰੇਟ ਸੀ ਨਾ, ਉਸ ਤੋਂ ਵੀ ਘਟਾ ਤੇ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ। ਤੇ ਕਿੱਥੋਂ ਸ਼ੁਰੂਆਤ ਕਰਨ ਲੱਗੇ ਆਪਾਂ?
ਹਾਂਜੀ, ਹਾਂ, ਇਹ 3 ਪੀਸ ਹੈ ਜੀ।
3 ਪੀਸ ਹੈਗਾ ਜੀ।
ਪਹਿਲਾਂ ਇਹਦਾ ਰੇਟ ਸੀਗਾ 4000, 4500, ਲੇਕਿਨ ਕੋਈ ਹੁਣ 4000 ਨਹੀਂ, ਕੋਈ 4500 ਨਹੀਂ, 1250 ਰੁਪਏ ਕੋਟ ਪੈਂਟ ਜਾਕਟ। ਜਾਕਟ ਵੀ ਜਿਹੜੀ ਰਿਵਰਸਲ ਹੈ ਜੀ।
ਕਿਆ ਬਾਤ।
ਹਾਂ, ਰਿਵਰਸਲ ਜਾਕਟ ਹੈ ਜੀ, ਇਧਰੋਂ ਪਾ ਲਓ ਚਾਹੇ ਨੂੰ ਇਧਰੋਂ ਪਾ ਲਓ, ਦੋਨੋਂ ਪਾਸੇ ਜੈਕਟ ਪਾਈ ਜੀ ਵੀਰੇ, 1250 ਰੁਪਏ ਵੀਰੇ,
ਰਿਵਰਸੀਬਲ ਜੈਕਟ। ਠੀਕ ਹੈ ਜੀ। 3 ਪੀਸ ਦੋਸਤੋ 1250 ਰੁਪਏ ਦਾ ਸਿਰਫ।
ਸਿਰਫ 1250 ਰੁਪਏ ਦਾ ਵੀਰੇ ਸਟਾਕ।
4000 ਰੁਪਏ ਦਾ ਕੱਪੜਾ ਹੁੰਦਾ, 4000 ਰੁਪਏ ਸਿਲਾਈ ਹੁੰਦੀ ਇਹਦੀ।
ਹਾਂਜੀ,
ਤੇ ਤੁਹਾਨੂੰ ਇਹ ਮਿਲ ਜਾਣਾ ਸਿਰਫ 1250 ਰੁਪਏ ਦਾ 3 ਪੀਸ।
ਪਹਿਲਾਂ ਰੇਟ ਸੀਗਾ 4000 ਰੁਪਏ, ਹੁਣ ਹੈਗਾ ਕੋਈ 4000 ਨਹੀਂ, ਕੋਈ 3500 ਨਹੀਂ, 1250 ਰੁਪਏ।
ਠੀਕ ਹੈ, ਤੇ ਰੰਗ ਰੁੰਗ ਤੁਹਾਨੂੰ ਇਹ ਚ ਹੋਰ ਵੀ ਮਿਲਣਗੇ, ਰੰਗ ਤੁਹਾਨੂੰ ਵਾਧੂ ਮਿਲਣਗੇ, ਰੰਗਾਂ ਦੀ ਕੋਈ ਕਮੀ ਨਹੀਂ ਹੈਗੀ ਭਾਈ।
ਹਾਂ, ਰੰਗ ਸਾਰੇ ਮਿਲ ਜਾਣ, ਰੰਗ ਮਿਲ ਜਾਣਗੇ ਜੀ।
ਅੱਛਾ ਜੀ, ਤੇ 2 ਪੀਸ ਹੈਗੇ।
ਇਹ ਹੈ ਜੀ 2 ਪੀਸ ਕੋਟ ਤੇ ਪੈਂਟ।
ਠੀਕ ਹੈ ਜੀ।
ਪਹਿਲਾਂ ਰੇਟ ਸੀਗਾ 2400, 2500 ਰੁਪਏ, ਕੋਈ 2400 ਨਹੀਂ, ਕੋਈ 25 ਨਹੀਂ, 850 ਰੁਪਏ ਦਾ, ਸਿਰਫ 850 ਰੁਪਏ ਦਾ ਵੀਰੇ।
ਹਾਂਜੀ। ਸਿਰਫ ਹੀ? ਉਹ ਯਾਰ ਸਿਰਫ,
ਆਪਾਂ ਲੋਕਾਂ ਦਾ ਫਾਇਦਾ ਕਰਨਾ, ਜਿੰਨਾ ਵੱਧ ਤੋਂ ਵੱਧ ਫਾਇਦਾ ਹੋ ਸਕੇ ਕਰਾਂਗੇ, ਇਹ ਗੱਲ ਨਹੀਂ ਹੈਗੀ। ਆਪਾਂ ਸਟਾਕ ਕਲੀਅਰ ਕਰ ਦੇਣਾ।
ਹਾਂ, ਸਿਰਫ 850 ਰੁਪਏ ਦਾ ਮਿਲ ਰਿਹਾ ਦੋਸਤੋ। ਬਾਕੀ ਰੰਗ ਰੁੰਗ ਤੁਹਾਨੂੰ ਇਹ 'ਚ ਆਹ ਦੇਖ ਲਓ, ਬਲੈਕ ਰੰਗ ਕਿੱਡਾ ਪਿਆਰਾ ਯਾਰ। ਇਸ ਤੋਂ ਇਲਾਵਾ ਹੋਰ ਵੀ ਰੰਗ ਮਿਲ ਜਾਣਗੇ ਇਹਦੇ ਵਿੱਚ ਜੀ।
ਹਾਂਜੀ, ਰੰਗ ਹੋਰ ਮਿਲ ਜਾਣਗੇ
ਤੇ ਇਹੋ ਜਿਹਾ ਰੇਟ ਤੁਹਾਨੂੰ ਕਿਤੇ ਵੀ ਨਹੀਂ ਮਿਲਣਾ। ਤੇ ਸਾਈਜ਼ ਸਾਰੇ ਮਿਲਣਗੇ, ਸਾਈਜ਼ ਵੀ ਸਾਰੇ, ਰੰਗ ਵੀ ਸਾਰੇ ਤੁਹਾਨੂੰ ਇਹ 'ਚ ਮਿਲਣਗੇ।
ਸਾਰੇ ਵੀ। ਹਾਂਜੀ ਹਾਂਜੀ
ਚਾਹੇ ਚੈੱਕ ਲੈ ਲਓ, ਚਾਹੇ ਬਲੈਕ ਲੈ ਲਓ, ਚਾਹੇ ਤੁਸੀਂ ਪਲੇਨ ਲੈ ਲਓ, ਸਾਰੇ ਤਰ੍ਹਾਂ ਦੇ ਮਿਲ ਜਾਣਗੇ ਤੁਹਾਨੂੰ।
ਹਾਂਜੀ ਹਾਂਜੀ। ਪਹਿਲਾ ਬਲੇਜ਼ਰ।
ਇਹ ਬਲੇਜ਼ਰ ਆਇਆ ਕੱਲਾ ਹੀ
ਹਾਂਜੀ, ਪਹਿਲਾਂ ਰੇਟ ਸੀ 1800, 2000, ਹੁਣ ਕੋਈ 1800 ਨਹੀਂ, ਕੋਈ 2000 ਨਹੀਂ, 500 ਰੁਪਏ, 499 ਰੁਪਏ, 499 ਰੁਪਏ ਦਾ ਕੱਲਾ ਬਲੇਜ਼ਰ।
ਸਿਰਫ 500 ਰੁਪਏ ਦਾ ਮਿਲ ਰਿਹਾ ਦੋਸਤੋ। ਤੁਸੀਂ ਜੇ ਕਿਸੇ ਹੋਲਸੇਲ ਵਾਲੀ ਦੁਕਾਨ ਤੇ ਵੀ ਜਾਓਗੇ ਨਾ, ਉੱਥੇ ਵੀ ਤੁਹਾਨੂੰ 1000 ਰੁਪਏ ਦਾ ਮਿਲੂ ਘੱਟੋ ਘੱਟ।
499 ਰੁਪਏ ਦਾ ਜੋ ਮਰਜ਼ੀ ਲੈ ਜਾਓ ਜੀ। ਗੱਲ ਆਪਾਂ ਸਟਾਕ ਕਲੀਅਰ ਕਰਨਾ, ਲੋਕਾਂ ਦਾ ਫਾਇਦਾ ਕਰਨਾ ਬਹੁਤ ਜ਼ਿਆਦਾ ਤੋਂ ਵੱਧ, ਗੱਲ ਨਹੀਂ ਹੈਗੀ।
ਇੱਥੇ ਤੁਹਾਨੂੰ 500। ਠੀਕ ਹੈ ਭਾਈ। ਇਹ ਤੇ ਸਰ ਮੈਨੂੰ ਇੱਕ ਗੱਲ ਦੱਸ ਦਿਓ, ਜਿਵੇਂ ਆਹ ਤਾਂ ਚੈੱਕ ਹੈਗਾ, ਪਲੇਨ ਵੀ ਮਿਲ ਜੂਗਾ?
ਹਾਂਜੀ, ਪਲੇਨ ਹੀ ਮਿਲ ਜੂ, ਚੈੱਕ ਮਿਲ ਜੂਗੀ, ਪਲੇਨ ਮਿਲ ਜੂਗੀ।
ਚੈੱਕ ਵੀ ਮਿਲ ਜੂ, ਪਲੇਨ ਵੀ ਮਿਲ ਜੂ, ਰੰਗ ਰੁੰਗ ਵੀ ਤੁਹਾਨੂੰ ਹੋਰ ਮਿਲ ਜਾਣਗੇ ਤੇ ਸਾਈਜ਼ ਵੀ ਤੁਹਾਨੂੰ ਸਾਰੇ ਮਿਲ ਜਾਣਗੇ ਇਹਦੇ ਵਿੱਚ।
ਆਹ ਹੈ ਫੈਂਸੀ ਕੋਟ ਪੈਂਟ।
ਜਿਵੇਂ ਹੁਣ ਵਿਆਹ ਚੱਲੀ ਜਾਂਦੀ।
ਹਾਂਜੀ ਹਾਂਜੀ, ਕੋਈ 7000 ਨਹੀਂ, ਕੋਈ 7500 ਰੁਪਏ ਨਹੀਂ, ਸਿਰਫ 2500 ਰੁਪਏ ਦਾ ਜੀ।
ਸਿਰਫ 2500?
ਸਿਰਫ 2500 ਰੁਪਏ ਦਾ ਕੋਟ ਪੈਂਟ ਜਾਕਟ। ਆਹ ਦੇਖੋ, ਫੈਂਸੀ ਜਾਕਟ ਹੋਏਗੀ, ਫੈਂਸੀ ਕੋਟ ਹੋਏਗਾ।
ਦੋਸਤੋ, ਜਿਹੜਾ ਕੱਪੜਾ ਨਾ, ਇਹ ਕੱਪੜਾ ਵੀ ਹੋਰ ਤਰ੍ਹਾਂ ਦਾ ਹੈ।
ਸਿਰਫ 2500 ਰੁਪਏ ਦਾ। ਆਪਾਂ ਸਟਾਕ ਕਲੀਅਰ ਕਰ ਦੇਣਾ ਹੈ।
ਹਾਂ ਯਾਰ, ਇਹ ਤਾਂ ਬਹੁਤ ਘੈਂਟ ਚੀਜ਼ ਹੈ ਦੋਸਤੋ, ਸਿਰਫ
ਔਰ ਲੋਕਾਂ ਦਾ ਫਾਇਦਾ ਕਰਨਾ, ਸਟਾਕ ਕਲੀਅਰ ਕਰਨਾ ਆਪਾਂ।
ਹਾਂ ਦੋਸਤੋ, ਹੁਣ ਵਿਆਹ ਸ਼ਾਦੀਆਂ ਚੱਲੀ ਜਾਂਦੀਆਂ ਨਾ, ਆਹ ਚੀਜ਼ਾਂ ਬਹੁਤ ਚੱਲਦੀਆਂ ਨੇ ਵਿਆਹ ਸ਼ਾਦੀਆਂ 'ਚ। ਤੇ ਰੰਗ ਰੁੰਗ ਵਿੱਚ ਕਿੰਨੇ ਕੁ ਰੰਗ ਵੀ ਮਿਲਣਗੇ, ਸਾਈਜ਼ ਵੀ ਮਿਲਣਗੇ ਇਹ 'ਚ।
ਹਾਂਜੀ, ਰੰਗ ਮਿਲ ਜਾਣਗੇ ਇਹ 'ਚ।
ਠੀਕ। ਅੱਛਾ ਭਾਜੀ, ਇਹਦਾ ਇਹਦਾ ਕਿੰਨਾ ਕਿਰਾਇਆ ਜੀ?
ਇੱਕ ਆਹ ਸ਼ੇਰਵਾਨੀ ਹੈ ਜੀ। ਇਹ ਦੇਖੋ, ਕੋਈ ਕਿਰਾਇਆ ਨਹੀਂ, ਕੋਈ ਕੁਛ ਨਹੀਂ। ਪਹਿਲਾਂ ਅਸੀਂ ਮੁੱਲ ਵੇਚਦੇ ਸੀ 7000 ਰੁਪਏ, 8000 ਰੁਪਇਆ, ਤੇ ਕਿਰਾਇਆ 25-2500 ਕਿਰਾਇਆ ਲੈਂਦੇ ਸੀਗੇ।
ਹਾਂਜੀ।
ਹੁਣ ਕੋਈ 2500 ਨਹੀਂ, ਕੋਈ 3000, 2000 ਰੁਪਏ ਮੁੱਲ ਹੀ ਦੇ ਦਾਂਗੇ ਆਪਾਂ।
ਮੁੱਲ ਜੀ?
ਮੁੱਲ ਹੀ 2000 ਦੇ ਦਾਂਗੇ, ਹੋਰ ਦੱਸੋ ਜੀ।
ਓ ਯਾਰ ਦੋਸਤੋ, 2500 ਤੋਂ ਲੈ ਕੇ 5000 ਰੁਪਏ ਦੇ ਕਿਰਾਏ ਤੇ ਮਿਲਦੀ ਹੈ ਇਹ।
ਕਿਰਾਇਆ ਵਧੀਆ। ਹੁਣ 2000 ਮੁੱਲ ਹੀ ਦੇ ਦਾਂਗੇ ਆਪਾਂ।
ਹੁਣ 2000 ਤੁਹਾਨੂੰ ਮੁੱਲ ਹੀ ਮਿਲ ਜਾਣੀ ਹੈ ਯਾਰ। ਕਿਆ ਬਾਤ ਹੈ, ਤੇ ਡਿਜ਼ਾਈਨ ਤੁਹਾਨੂੰ ਹੋਰ ਮਿਲ ਜਾਣਗੇ।
ਹਾਂ, ਡਿਜ਼ਾਈਨ ਹੋਰ ਮਿਲ ਜਾਣ, ਡਿਜ਼ਾਈਨ ਆ ਕੇ ਦੇਖ ਲਓ, ਫਟਾਫਟ ਲੈ ਜਾਓ, ਇਹ ਨਾ ਹੋਵੇ ਤੁਸੀਂ ਰਹਿ ਜਾਓ, ਕਹਿਣ ਦਾ ਮਤਲਬ ਇਹ ਹੈਗਾ।
ਅੱਛਾ ਜੀ।
ਇਹ ਹੈ ਜੀ ਬੱਚੇ ਦਾ ਕੋਟ ਪੈਂਟ ਹੈ ਜੀ।
ਬੱਚਿਆਂ ਦਾ ਹੈਗਾ ਜੀ? ਕਿਆ ਬਾਤ ਹੈ ਯਾਰ।
ਪਹਿਲਾਂ ਸੀ ਇਹਦਾ 2000, 2500 ਰੇਟ, ਹੁਣ ਕੋਈ 2000 ਨਹੀਂ, 2500, 850 ਰੁਪਏ ਦਾ।
ਸਿਰਫ 850?
ਸਿਰਫ 850 ਰੁਪਏ ਦਾ। ਕੋਟ ਪੈਂਟ ਜਾਕਟ ਵਾਲਾ ਵੀ ਹੈਗਾ ਤੇ ਕੋਟ ਪੈਂਟ ਟੂ ਪੀਸ ਵੀ ਹੈਗਾ। ਸਾਰੇ ਜਿਹੜਾ ਮਰਜ਼ੀ ਛੱਡ ਲਓ, 850 ਰੁਪਏ ਦਾ।
ਇਹ ਨਾਲ ਤਾਂ ਸ਼ਰਟ ਵੀ ਹੈ ਜੀ।
ਹਾਂਜੀ, ਇਹਦਾ ਸ਼ਰਟ ਵੀ ਨਾਲ, ਜਿਹੜੀ ਚੀਜ਼ ਕੰਪਨੀ ਭੇਜੇ ਨਾਲ ਹੀ ਭੇਜਾਂਗੇ ਵੀਰੇ, 850 ਰੁਪਏ ਦਾ।
ਸਿਰਫ 850 ਰੁਪਏ, ਚਾਹੇ ਆਹ ਲੈ ਲਓ, ਚਾਹੇ ਆਹ ਲੈ ਲਓ, ਠੀਕ ਹੈ ਜੀ।
850 ਰੁਪਏ ਦਾ।
ਚਾਹੇ 3 ਪੀਸ ਲੈ ਲਓ, ਚਾਹੇ 2 ਪੀਸ ਲੈ ਲਓ, ਚਾਹੇ ਆਹ ਸਾਰਾ ਲੈ ਲਓ ਬਣਿਆ ਹੋਇਆ।
850 ਰੁਪਏ ਦਾ ਜੀ।
ਸਿਰਫ 850 ਦਾ ਮਿਲ ਜਾਣਾ ਤੇ ਸਾਈਜ਼
ਆਪਾਂ ਵੱਧ ਤੋਂ ਵੱਧ ਲੋਕਾਂ ਦਾ ਫਾਇਦਾ ਕਰਨਾ, ਕਲੀਅਰ ਆਪਾਂ ਯਾਨੀ ਕਹਿੰਦਾ ਸਟਾਕ ਕਲੀਅਰ ਕਰ ਦੇਣਾ।
ਜੇ ਕਿਸੇ ਨੇ ਸਿਲਾਈ ਕਰਾਉਣਾ ਹੋਵੇ?
ਇਹ ਹੈ ਜੀ ਕੋਟ ਪੈਂਟ ਰੈਮੰਡ ਦਾ, ਗਵਾਲੀਅਰ ਦਾ ਤੇ ਵਿਮਲ ਦਾ।
ਠੀਕ ਹੈ ਜੀ।
ਸਾਰੀ ਕੰਪਨੀਆਂ ਮਿਲ ਜਾਣਗੇ। ਸਣੇ ਸਿਲਾਈ, ਸਣੇ ਕੱਪੜਾ 3500 ਰੁਪਏ ਦਾ ਜੀ।
ਸਿਰਫ ਜੀ?
ਹਾਂਜੀ, ਪਹਿਲਾਂ ਇਹ 7500, 8000 ਦਾ ਵੇਚਦੇ ਸੀ, ਹੁਣ ਸਿਰਫ 3500 ਰੁਪਏ ਦਾ ਕੋਟ ਪੈਂਟ ਸਣੇ ਸਿਲਾਈ।
ਕਿਆ ਬਾਤ ਹੈ।
3500 ਰੁਪਏ ਬਾਜ਼ਾਰ ਸਿਲਾਈ ਹੈ, ਅਸੀਂ 3500 ਸਿਲਾ ਕੇ ਦੇਵਾਂਗੇ।
3500 ਰੁਪਏ ਦੀ ਸਿਲਾਈ ਹੈ ਤੁਹਾਨੂੰ ਸਿਲਾਈ।
ਰੈਮੰਡ ਦੇ ਡਿਜ਼ਾਈਨ ਵੀ ਮਿਲ ਜਾਣਗੇ, ਗਵਾਲੀਅਰ ਦੇ ਡਿਜ਼ਾਈਨ ਮਿਲ ਜਾਣਗੇ, ਵਿਮਲ ਦੇ ਡਿਜ਼ਾਈਨ ਮਿਲ ਜਾਣਗੇ।
ਕੱਪੜਾ ਫ੍ਰੀ ਕਹਿ ਸਕਦੇ।
ਕੱਪੜਾ ਫ੍ਰੀ ਹੈ ਸਮਝ ਲਓ ਕਹਿਣ ਦਾ।
ਕੱਪੜਾ ਫ੍ਰੀ ਕਹਿ ਲਓ ਦੋਸਤੋ, ਸਿਲਾਈ ਦੇ ਪੈਸੇ ਲੈਣੇ ਆ।
3500 ਸਣੇ ਹਾਂਜੀ।
3500 ਰੁਪਏ ਦੀ ਤੁਹਾਡੀ ਸਿਲਾਈ ਮਿਲ ਜਾਣੀ ਤੁਹਾਨੂੰ, ਸਣੇ ਬਣਿਆ ਬਣਾਇਆ।
ਸਣੇ ਬਣਾ ਕੇ ਦੇਵਾਂਗੇ ਜੀ।
ਬਣਾ ਕੇ ਦੇਵਾਂਗੇ।
ਕੱਪੜਾ ਦੇ ਕੇ ਬਣਾ ਕੇ।
ਹੋਰ ਵੀ ਮਿਲਣਗੇ ਜਿਵੇਂ?
ਹਾਂਜੀ, ਰੰਗ ਦੇ, ਹਾਂਜੀ, ਰੰਗ।
ਜਿਵੇਂ ਬਲੂ ਪਿਆ ਗਾ।
ਹਾਂਜੀ ਹਾਂਜੀ, ਰੰਗ ਸਾਰੇ ਅੱਗੇ ਘੁਮਾ ਦਿਓ।
ਹਾਂ, ਇਧਰ ਰੰਗ ਹੋਰ ਤੇ ਇਹ ਸਾਰੇ ਕੰਪਨੀਆਂ ਦੇ ਹੋਣਗੇ?
ਇੱਧਰ ਘੁਮਾ ਦਿਓ। ਹਾਂਜੀ ਹਾਂਜੀ, ਸਾਰੇ ਕੰਪਨੀ, ਕੋਈ ਰੈਮੰਡ ਦਾ ਹੋਊਗਾ, ਕੋਈ ਵਿਮਲ ਦਾ ਹੋਊਗਾ, ਕੋਈ ਗਵਾਲੀਅਰ ਦਾ ਹੋਊਗਾ।
ਲੋਕਲ ਕੋਈ ਨਹੀਂ ਹੋਊਗਾ?
ਲੋਕਲ ਕੋਈ ਨਹੀਂ ਹੋਊਗਾ।
ਕਿਆ ਬਾਤ ਹੈ ਦੋਸਤੋ, ਵਧੀਆ ਵਧੀਆ ਬ੍ਰਾਂਡ ਨੇ ਯਾਰ, ਸਿਰਫ 3500 ਰੁਪਏ ਤੁਹਾਨੂੰ ਬਣਿਆ ਬਣਾਇਆ ਮਿਲ ਜਾਣਾ ਤੇ ਸਾਈਜ਼ ਤੁਹਾਡਾ ਆਪਦਾ ਹੋਊ।
ਹਾਂਜੀ।
ਅੱਛਾ ਜੀ।
ਇਹ ਹੈ ਜੀ ਪੈਂਟ ਸ਼ਰਟ ਰੈਮੰਡ ਦੀ, ਗਵਾਲੀਅਰ ਦੀ ਤੇ ਵਿਮਲ ਦੀ। ਇਹ ਪੈਂਟ ਹੈ, ਇਹ ਨਾਲ ਸ਼ਰਟ ਹੈ। ਡਿਜ਼ਾਈਨ ਜਿਹੜੇ ਕਹੋਗੇ ਉਹੀ ਮਿਲ ਜਾਣਗੇ ਜੀ।
ਸ਼ਰਟ ਚਾਹੇ ਆਹ ਲੈ ਲਓ, ਚਾਹੇ ਕੋਈ ਲੈ ਲਓ।
ਪਹਿਲਾਂ ਇਹ ਸੀ 1800 ਰੁਪਏ ਦਾ, ਹੁਣ ਕੋਈ 1800 ਨਹੀਂ, ਕੋਈ 2000 ਨਹੀਂ, 550 ਰੁਪਏ ਦੀ।
ਸਿਰਫ ਜੀ?
ਪੈਂਟ, ਹਾਂਜੀ, ਸਿਰਫ 550 ਰੁਪਏ ਦੀ।
ਕੱਪੜਾ ਕੱਲਾ?
ਕੱਪੜਾ ਜੀ।
ਹਾਂ ਦੋਸਤੋ।
ਕੱਪੜਾ ਹੈ 550 ਰੁਪਏ ਦਾ।
ਪੈਂਟ ਸ਼ਰਟ ਦਾ
ਪਹਿਲਾਂ ਕੱਪੜਾ ਸੀਗਾ 1800 ਰੁਪਏ ਦਾ, ਹੁਣ ਕੋਈ 1800 ਨਹੀਂ, ਕੋਈ 1500 ਨਹੀਂ, 550 ਰੁਪਏ ਦਾ ਪੈਂਟ ਸ਼ਰਟ ਦਾ ਕੱਪੜਾ।
ਪੈਂਟ ਸ਼ਰਟ ਦਾ ਕੱਪੜਾ ਦੋਸਤੋ ਸਿਰਫ, ਨਾਲੇ ਬ੍ਰਾਂਡ ਹੋਊਗਾ।
ਨਾਲੇ ਬ੍ਰਾਂਡ ਹੋਊਗਾ ਆਪਣੇ ਗਵਾਲੀਅਰ ਦਾ, ਰੈਮੰਡ ਦਾ ਤੇ ਵਿਮਲ ਦਾ। ਚੰਗੀਆਂ ਕੰਪਨੀਆਂ ਦੇ ਹੋਣਗੇ। ਐ ਨਹੀਂ ਵੀ ਅੰਮ੍ਰਿਤਸਰ ਦਾ ਮਾਲ ਨਹੀਂ ਹੋਊਗਾ ਆਪਣਾ।
ਹਾਂ, ਬਿਲਕੁਲ ਦੋਸਤੋ, ਕੋਈ ਹੋਊਗਾ।
ਆਹ ਡਿਜ਼ਾਈਨ ਸਾਰੇ, ਆਹ ਡਿਜ਼ਾਈਨ ਸਾਰੇ ਸ਼ਰਟਿੰਗ ਦੇ ਮਿਲ ਜਾਣਗੇ।
ਰੰਗ।
ਆਹ ਥੱਲੇ ਆ ਪੈਂਟਾਂ ਦੇ ਰੰਗ ਮਿਲ ਜਾਣਗੇ।
ਇਹ ਪੈਂਟਾਂ ਦੇ ਰੰਗ ਨੇ, ਸ਼ਰਟਾਂ ਦੇ ਰੰਗ ਨੇ, ਡਿਜ਼ਾਈਨ ਵਾਧੂ ਨੇ। ਰੰਗ ਚਾਹੇ ਕੋਈ ਮਰਜ਼ੀ ਲੈ ਲਓ, ਚੈੱਕ ਲੈ ਲਓ, ਪਲੇਨ ਲੈ ਲਓ, ਚਾਹੇ ਕੋਈ ਪ੍ਰਿੰਟਡ ਲੈ ਲਓ ਜੀ। ਠੀਕ ਹੈ ਜੀ, ਇਹ ਤੁਹਾਨੂੰ ਸਿਰਫ 550
550 ਰੁਪਏ ਦਾ ਪੈਂਟ ਸ਼ਰਟ ਦਾ ਕੱਪੜਾ ਜੀ। ਆਫਿਸ ਸ਼ਰਟ ਰੈਡੀਮੇਡ ਜੀ।
ਇਹ ਬਾਕਸ ਵਾਲੀ ਸ਼ਰਟ ਹੈਗੀ?
ਹਾਂਜੀ, ਇਹ ਬਾਕਸ ਵਾਲੀ ਸ਼ਰਟ ਹੈ ਜੀ। ਪਹਿਲਾਂ ਰੇਟ ਸੀ 850 ਰੁਪਏ, ਹੁਣ ਕੋਈ 850 ਨਹੀਂ, ਕੋਈ 800 ਨਹੀਂ, 300 ਰੁਪਏ ਦੀ ਸ਼ਰਟ ਹੈ ਵੀਰੇ।
300 ਰੁਪਏ ਦੀ?
300 ਰੁਪਏ ਦੀ ਸ਼ਰਟ ਜੀ।
ਬਾਕਸ ਵਾਲੀ ਸ਼ਰਟ।
ਰੰਗ ਡਿਜ਼ਾਈਨ ਜਿਹੜੇ ਹੈਗੇ ਸਟਾਕ ਕਲੀਅਰ ਕਰ ਲਓ।
ਕਿਤੋਂ ਵੀ ਮਿਲਦੀ 300?
ਹਾਂਜੀ, ਜਿਹੜੇ ਮਰਜ਼ੀ ਸਟਾਕ ਕਰ ਲਓ ਜੀ।
ਹਾਂ, ਰੰਗ
ਜਿਹੜਾ ਮਰਜ਼ੀ ਸਟਾਕ ਚੱਕੋ, ਸਾਰੇ ਮਿਲ ਜਾਣਗੇ, ਇਹੀ ਗੱਲ ਨਹੀਂ।
ਸਟਾਕ ਦੀ ਵੀ ਕੋਈ ਕਮੀ ਨਹੀਂ, ਸਟਾਕ ਜਿੰਨਾ ਮਰਜ਼ੀ ਲੈ ਲਓ।
ਸਟਾਕ ਜਿੰਨਾ ਮਰਜ਼ੀ ਲੈ ਲਓ।
ਤੇ ਸਾਈਜ਼ ਤੁਹਾਨੂੰ ਸਾਰੇ ਮਿਲਣਗੇ ਇਹਦੇ ਵਿੱਚ।
ਹਾਂਜੀ।
ਸਿਰਫ 300 ਰੁਪਏ ਦੀ?
300 ਰੁਪਏ ਦੀ ਸ਼ਰਟ ਜੀ, ਕੋਈ 800 ਨਹੀਂ, ਕੋਈ 850 ਨਹੀਂ, 300 ਰੁਪਏ ਦੀ ਸ਼ਰਟ।
ਕਿਆ ਬਾਤ ਯਾਰ। ਇਸ ਤੋਂ ਇਲਾਵਾ ਭਾਈ ਜਿਵੇਂ ਜਾਗੋ ਦਾ ਸਮਾਨ ਵਗੈਰਾ ਸਾਰਾ ਮਿਲ ਜਾਂਦਾ ਆਪਣੇ ਕੋਲ ਜੀ?
ਹਾਂਜੀ, ਆ ਜਾਗੋ ਦਾ ਹੁੰਦਾ ਜੀ ਆਪਣੇ ਕੋਲ। ਤੇ ਬਾਕੀ ਤਾਂ ਵਿਆਹ ਸ਼ਾਦੀ ਵਾਸਤੇ ਤਲਵਾਰਾਂ ਮਿਲ ਜਾਣਗੀਆਂ ਕਿਰਾਏ ਤੇ।
ਠੀਕ ਹੈ ਜੀ।
ਤੇ ਆਪਣੇ ਟਾਈ ਮਿਲ ਜਾਏਗੀ, ਫੈਂਸੀ ਟਾਈ ਮਿਲ ਜਾਣਗੀਆਂ।
ਟਾਈ ਮਿਲ ਜੂਗੀ ਦੋਸਤੋ, ਛੱਜ ਵਗੈਰਾ ਨਹੀਂ?
ਹਾਂਜੀ, ਛੱਜ ਵੀ ਮਿਲ ਜਾਣਗੇ, ਛੱਜ ਮਿਲ ਜਾਏਗਾ ਸ਼ੇਰਵਾਨੀ ਵਾਸਤੇ। ਛੱਜ ਮਿਲ ਜੂਗਾ।
ਠੀਕ ਹੈ ਭਾਜੀ।
ਤੇ ਬਾਕੀ ਟਾਈਆਂ ਮਿਲ ਜਾਣਗੀਆਂ।
ਹਾਂ, ਟਾਈਆਂ ਦੀ ਵੈਰਾਈਟੀ ਵੀ ਦੋਸਤੋ ਵਾਧੂ ਪਈ ਆ, ਟਾਈਆਂ ਦੀ ਵੀ ਕੋਈ ਕਮੀ ਨਹੀਂ ਹੈਗੀ। ਆ ਦੇਖੋ ਯਾਰ, ਕਿਆ ਬਾਤ ਹੈ ਯਾਰ।
ਟਾਈ ਬਾਜ਼ਾਰ ਤੁਹਾਨੂੰ 200 ਦੀ ਮਿਲੂਗੀ ਆਪਾਂ ਨੂੰ, ਲੇਕਿਨ ਆਪਣੇ ਕੋਲ 100 ਰੁਪਏ ਦੀ ਹੈ ਜੀ।
ਸਿਰਫ 100 ਦੀ?
ਸਿਰਫ 100 ਰੁਪਏ ਦੀ।
ਸਿਰਫ 100 ਰੁਪਏ ਦੀ ਟਾਈ ਮਿਲ ਜਾਣੀ ਦੋਸਤੋ।
ਇੱਕ ਪਾਕਟ ਸਕੁਏਅਰ ਵਾਲੀ ਹੈਗੀ ਹੈ, ਤੁਹਾਨੂੰ 450, 500 ਘੱਟ ਨਹੀਂ ਮਿਲੇਗੀ, ਲੇਕਿਨ ਆਪਾਂ ਨੂੰ ਮਿਲੇਗੀ 200 ਰੁਪਏ ਦੀ।
ਸਿਰਫ 200 ਰੁਪਏ?
200 ਰੁਪਏ ਟਾਈ। ਰੰਗ ਡਿਜ਼ਾਈਨ ਵਾਧੂ ਮਿਲ ਜਾਣਗੇ, ਜਿੰਨੇ ਡਿਜ਼ਾਈਨ ਕਹੋ ਓਨੇ ਮਿਲ ਜਾਣਗੇ।
ਕਹਿਣ ਦਾ ਮਤਲਬ ਤੁਸੀਂ ਵਿਆਹ ਸ਼ਾਦੀ ਜਾਣਾ ਨਾ, ਇੱਕ ਵਾਰੀ ਇੱਥੇ ਆ
ਹਾਂ, ਇੱਕ ਵਾਰੀ ਆਓ, ਦਰਸ਼ਨ ਦਿਓ ਤੇ ਜਲਦੀ ਤੋਂ ਜਲਦੀ ਲੈ ਕੇ ਜਾਓ, ਕਿਉਂਕਿ ਸਟਾਕ ਕਲੀਅਰ ਕਰੀ ਜਾਂਦੇ ਅਸੀਂ।
ਬਿਲਕੁਲ, ਬਿਲਕੁਲ।
ਕੁਝ ਲੈ ਗਏ, ਕੁਝ ਰਹਿ ਗਏ। ਹੁਣ ਤੋਂ ਇਹ ਨਾ ਹੋਵੇ ਤੁਸੀਂ ਰਹਿ ਜਾਓ ਵੀ ਸਾਨੂੰ ਸਟਾਕ ਨਹੀਂ ਮਿਲਿਆ ਹੈਗਾ।
ਹਾਂ, ਤੇ ਜਿਹੜਾ ਦਿਨ ਤੁਹਾਨੂੰ ਕਹਿਤਾ ਵੀ ਤੁਹਾਡਾ ਕੋਟ ਪੈਂਟ ਇਸ ਦਿਨ ਮਿਲ ਜੂਗਾ, ਉਸ ਦਿਨ ਮਿਲ ਜੂਗਾ।
ਹਾਂਜੀ, ਹਾਂਜੀ।
ਤੇ ਆਉਣਾ ਕਿੱਥੇ ਪੈਣਾ ਜੀ, ਆਪਣਾ ਐਡਰੈਸ?
ਇਹ ਆਣਾ ਪੈਣਾ ਜੀ ਆਪਾਂ ਕਾਲੜੇ ਦੀ ਹੱਟੀ, ਮਹਿਣਾ ਚੌਂਕ, ਨਜ਼ਦੀਕ ਮਾਤਾ ਰਾਣੀ ਗਲੀ, ਮੰਦਰ ਦੇ ਨੇੜੇ, ਹਨੂਮਾਨ ਮੰਦਰ ਦੇ ਨੇੜੇ, ਹਨੂਮਾਨ ਮੰਦਰ ਦੇ ਨੇੜੇ।
ਹਾਂ, ਤੇ ਬਿਲਕੁਲ ਦੋਸਤੋ, ਬਾਕੀ ਜੇ ਐਡਰੈਸ ਦਾ ਫਿਰ ਵੀ ਨਹੀਂ ਪਤਾ ਲੱਗ ਰਿਹਾ, ਸਕਰੀਨ ਦੇ ਉੱਤੇ ਨੰਬਰ ਲੱਗਿਆ ਹੋਇਆ, ਉਸ ਤੇ ਫੋਨ ਕਰ ਲਿਓ।